ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਕਹਿਰ ਜਾਰੀ ਹੈ ਤਾਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਜਿਹੜੇ ਨਜ਼ਰ ਆ ਰਹੇ ਨੇ, ਬਿਮਾਰੀਆਂ ਦੇ ਨਾਲ ਜੂਝ ਰਹੇ ਨੇ। ਰਾਸ਼ਟਰੀ ਰਾਜਧਾਨੀ ਨੂੰ ਇਸ ਸਮੇਂ ਜ਼ਹਿਰੀਲੀ ਹਵਾ ਤੋਂ ਕੋਈ ਰਾਹਤ ਨਹੀਂ ਮਿਲੀ ਹੈ। ਸ਼ਨੀਵਾਰ ਨੂੰ ਵੀ ਦਿੱਲੀ ਦੀ ਹਵਾ ਦੀ ਗੁਣਵੱਤਾ ਬੇਹੱਦ ਖਰਾਬ ਸ਼੍ਰੇਣੀ ਵਿੱਚ ਬਣੀ ਰਹੀ ਹੈ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਯਾਨੀ ਸੀ ਪੀ ਸੀ ਬੀ ਨੇ ਇਹ ਜਾਣਕਾਰੀ ਦਿੱਤੀ ਹੈ। ਸਵੇਰੇ ਨੌ ਵਜੇ ਦੇ ਬੁਲੇਟਿਨ ਦੇ ਅਨੁਸਾਰ ਸ਼ਹਿਰ ਦਾ ਸਮੁੱਚਾ ਹਵਾ ਗੁਣਵੱਤਾ ਸੂਚਕ ਅੰਕ ਯਾਨੀ A Q I ਤਿੰਨ ਸੌ ਸੱਠ ਦਰਜ ਕੀਤਾ ਗਿਆ। ਤਾਂ A Q I ਮਾਪਦੰਡ ਅਤੇ ਕੀ ਸਥਿਤੀ ਹੁੰਦੀ ਹੈ? ਸੀ ਪੀ ਸੀ ਬੀ ਦੇ ਮਾਪਦੰਡਾਂ ਦੇ ਅਨੁਸਾਰ ਤਿੰਨ ਸੌ ਇੱਕ ਤੋਂ ਚਾਰ ਸੌ ਦੇ ਵਿਚਕਾਰ A Q I ਨੂੰ ਬੇਹੱਦ ਖਰਾਬ ਮੰਨਿਆ ਜਾਂਦਾ ਹੈ। ਇਸ ਦੇ ਮੁਕਾਬਲੇ ਚਾਰ ਸੌ ਇੱਕ ਤੋਂ ਪੰਜ ਸੌ ਦੇ ਵਿਚਕਾਰ A Q I ਗੰਭੀਰ ਯਾਨੀ ਸਵੇਰ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਹੋਰ ਸ਼੍ਰੇਣੀਆਂ ਦੇ ਵਿੱਚ ਪ੍ਰਕਾਰ ਹਨ: ਸ਼ੂਨਯ ਤੋਂ ਪੰਜਾਹ ਚੰਗਾ, ਇਕਵੰਜਾ ਤੋਂ ਸੌ ਸੰਤੋਸ਼ਜਨਕ, ਇੱਕ ਸੌ ਇੱਕ ਤੋਂ ਦੋ ਸੌ ਮੱਧਮ ਅਤੇ ਦੋ ਸੌ ਇੱਕ ਤੋਂ ਤਿੰਨ ਸੌ ਖਰਾਬ ਜਿਹੜਾ ਕਿ ਮੰਨਿਆ ਜਾਂਦਾ ਹੈ। ਤਾਂ ਮੌਸਮ ਦਾ ਕੀ ਹਾਲ ਹੈ? ਤਾਂ ਭਾਰਤ ਮੌਸਮ ਵਿਗਿਆਨ ਯਾਨੀ I am D ਨੇ ਮੌਸਮ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦਿੱਲੀ ਦੇ ਵਿੱਚ ਹਵਾ ਦੀ ਗੁਣਵੱਤਾ ਘੱਟੋ ਘੱਟ ਤਾਪਮਾਨ ਜਿਹੜਾ ਕਿ ਗਿਆਰਾਂ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਤੇ ਮੌਸਮ ਵਿਭਾਗ ਨੇ ਇਹ ਵੀ ਅਨੁਮਾਨ ਲਗਾਇਆ ਕਿ ਅੱਜ ਦਿਨ ਵੇਲੇ ਕੋਹਰਾ ਯਾਨੀ ਧੁੰਦ ਰਹੇਗੀ ਤੇ ਅੱਜ ਵੱਧ ਤੋਂ ਵੱਧ ਤਾਪਮਾਨ ਅਠਾਈ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੱਕ ਪਹੁੰਚਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਸਵੇਰੇ ਸਾਢੇ ਅੱਠ ਵਜੇ ਸਾਪੇਖਿਕ ਨਮੀ ਸੌ ਪ੍ਰਤੀਸ਼ਤ ਜਿਹੜੀ ਦਰਜ ਕੀਤੀ ਗਈ ਸੀ। ਤਾਂ ਦੱਸ ਦਿੰਦੇ ਹਾਂ ਕਿ A Q I ਤਿੰਨ ਸੌ ਸੱਠ ਦਰਜ ਕੀਤਾ ਗਿਆ, ਜੋ ਕਿ ਕਾਫੀ ਖਰਾਬ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਜਿਸ ਦੇ ਕਾਰਨ ਲੋਕਾਂ ਨੂੰ ਬਿਮਾਰੀਆਂ ਜਿਹੜੀ ਕਿ ਹੋ ਰਹੀਆਂ ਨੇ। ਤਾਂ ਮਾਸਕ ਪਾ ਕੇ ਉਹ ਜਿਹੜਾ ਕਿ ਬਾਹਰ ਘਰੋਂ ਨਿਕਲਣ ਤਾਂ ਕਿ ਉਹਨਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਨਾ ਹੋਣ।